Dainik Savera ਟੀਵੀ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅਸੀਂ ਅੱਜ ਪਹੁੰਚੇ ਹਾਂ ਫਾਜ਼ਿਲਕਾ ਦੇ ਬਾਜ਼ਾਰਾਂ ਵਿੱਚ। ਸਮਾਂ ਤਕਰੀਬਨ ਨੌਂ ਵੱਜ ਕੇ ਪੰਤਾਲੀ ਮਿੰਟ ਹੋ ਚੁੱਕਿਆ ਹੈ ਤੇ ਇਹ ਉਹ ਬਾਜ਼ਾਰ ਹੈ ਜਿੱਥੇ ਰਾਤ ਗਿਆਰਾਂ ਵਜੇ ਤੱਕ ਰੌਣਕਾਂ ਹੁੰਦੀਆਂ ਹੈ। ਤੇ ਅੱਜ ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਏ ਕਿ ਆਹ ਬਾਜ਼ਾਰ ਦੇ ਵਿੱਚ ਸੁਨਮਨ ਪਈ ਹੈ ਤੇ ਕਦੇ ਕੱਲ੍ਹ ਤੱਕ ਸ਼ਾਮ ਨੂੰ ਇਸ ਬਾਜ਼ਾਰ ਦੇ ਵਿੱਚ ਰਾਹਗੀਰਾਂ ਦਾ ਰਸ਼ ਹੁੰਦਾ ਸੀ। ਅੱਜ ਇਹ ਬਾਜ਼ਾਰ ਪ੍ਰਸ਼ਾਸਨ ਦੀ ਹਦਾਇਤਾਂ ਤੋਂ ਬਾਅਦ ਬਿਲਕੁਲ ਬੰਦ ਕੀਤੇ ਗਏ ਨੇ। ਰਾਹਗੀਰਾਂ ਵੱਲੋਂ ਇੱਕਾ ਦੁੱਕਾ ਰਾਹਗੀਰ ਇੱਥੋਂ ਨਿਕਲ ਰਹੇ ਨੇ। ਬਾਊ ਜੀ, ਬਾਊ ਜੀ, ਗੱਲ ਸੁਣੋ, ਕਿੱਥੋਂ ਆ ਰਹੇ ਹੋ ਜੀ ਤੁਸੀਂ?
ਦਾਣਾ ਮੰਡੀ ਤੋਂ।
ਹਾਂਜੀ?
ਦਾਣਾ ਮੰਡੀ ਤੋਂ।
ਤੇ ਪ੍ਰਸ਼ਾਸਨ ਨੇ ਜਿਹੜਾ ਇਹ ਬੰਦ ਕਰਾਇਆ ਹੈ, ਇਹਦੇ ਤੋਂ ਆਮ ਲੋਕ ਪੈਨਿਕ ਹੋਏ ਨੇ?
ਨਹੀਂ ਪੈਨਿਕ ਨਾ, ਕਿਸੇ ਤਰ੍ਹਾਂ ਦਾ ਕੋਈ ਮਾਹੌਲ ਨਹੀਂ।
ਕੋਈ ਡਰ ਦਾ ਮਾਹੌਲ? ਕੀ ਨਾਮ ਹੈ ਤੁਹਾਡਾ ਜੀ?
ਮੇਰਾ ਅਸ਼ਵਨੀ ਕੁਮਾਰ।
ਅਸ਼ਵਨੀ ਕੁਮਾਰ ਨੇ। ਸ਼੍ਰੀ ਰਾਮ ਸ਼ਰਨਮ ਆਸ਼ਰਮ ਫਾਜ਼ਿਲਕਾ ਦੇ ਪ੍ਰਧਾਨ ਦੀਨਾਨਾਥ ਸਚਦੇਵਾ ਜੀ ਤੇ ਸੁਭਾਸ਼ ਗੁੰਬਰ ਜੀ, ਜੋ ਕਿ ਇਸ ਸਮੇਂ ਸੈਰ ਕਰ ਰਹੇ ਸੀ, ਇਹਨਾਂ ਤੋਂ ਪੁੱਛਦੇ ਹਾਂ ਫਾਜ਼ਿਲਕਾ ਦੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ। ਹਾਂਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਫਾਜ਼ਿਲਕਾ ਦੇ ਲੋਕਾਂ 'ਚ ਕੋਈ ਦਹਿਸ਼ਤ ਦਾ ਮਾਹੌਲ ਨਹੀਂ ਹੈਗਾ। ਸਾਰੇ ਬਿਲਕੁਲ ਠੀਕ ਠੀਕ ਤਰੀਕੇ ਦੇ ਨਾਲ ਲਈਅਰਲੀ ਚੱਲ ਰਹੇ ਨੇ। ਬਾਕੀ ਗੁਰੂ ਮਹਾਰਾਜ ਦੀ ਕਿਰਪਾ ਰਹੇਗੀ ਤਾਂ ਇਹ ਕੰਮ ਛੇਤੀ ਨਿਬੜ ਜਾਏਗਾ ਅਤੇ ਲੋਕ ਹੋਰ ਵੀ ਆਨੰਦ ਉਠਾਉਣਗੇ।
ਸੁਭਾਸ਼ ਜੀ, ਕਿਸ ਤਰ੍ਹਾਂ ਦੇ ਸਹਾਇਤਾ ਜਿਹੜੀ ਪ੍ਰਸ਼ਾਸਨ ਦੀ ਕਰ ਰਹੇ ਆ ਫਾਜ਼ਿਲਕਾ ਦੇ ਲੋਕ, ਔਰ ਅਗਰ ਹਿੰਦੁਸਤਾਨੀ ਫੌਜ ਨੂੰ ਆਮ ਲੋਕਾਂ ਦੇ ਜ਼ਰੂਰਤ ਪਈ ਤੇ ਕੀ ਫਾਜ਼ਿਲਕਾ ਦੇ ਲੋਕ ਕਿਸ ਤਰ੍ਹਾਂ ਦਾ ਸਹਿਯੋਗ ਦੇਣਗੇ?
ਜੀ ਇਹ ਹਰ ਤਰ੍ਹਾਂ ਨੂੰ ਸਹਿਯੋਗ ਦੇਣ ਨਾਲ ਤਿਆਰ ਨੇ, ਤਨ ਮਨ ਧਨ ਨਾਲ। ਔਰ ਆਪਾਂ ਪਿੱਛੇ ਵੇਖਿਆ, ਕੋਈ ਮੁਸੀਬਤ ਆਉਂਦੀ ਏ ਤੇ ਪਿੰਡਾਂ ਦੇ ਵਿੱਚ ਲੰਗਰਾਂ ਤੱਕ, ਰੋਟੀਆਂ ਤੱਕ ਹਰ ਚੀਜ਼ ਨੂੰ ਪਹੁੰਚਾਉਂਦੇ ਨੇ। ਤੇ ਅੱਜ ਵੀ ਇਹ ਲੋਕਾਂ ਵਿੱਚ ਕੋਈ ਘਬਰਾਹਟ ਨਹੀਂ ਵੀ ਜੰਗ ਹੈ, ਜੰਗ ਹੈ, ਇੰਨਾ ਹੌਸਲਾ ਹੈ। ਇਹ ਬਾਹਰ ਵਾਲਿਆਂ ਨੂੰ ਘਬਰਾਹਟ ਹੈ, ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ, ਇੱਥੇ ਆ ਜਾਓ। ਅਸੀਂ ਕਹਿੰਦੇ ਜੀ ਤੁਸੀਂ ਇੱਥੇ ਆ ਜਾਓ, ਤੁਸੀਂ ਇੱਥੇ ਆਓ, ਰਲ ਕੇ ਰਹੀਓ। ਸਾਨੂੰ ਕਹਿੰਦੇ ਨੇ ਵੀ ਸਾਡੇ ਕੋਲੋਂ, ਅਸੀਂ ਕਿਹਾ ਜੀ ਉੱਥੇ ਖਤਰਾ, ਇੱਥੇ ਕੋਈ ਖਤਰਾ ਨਹੀਂ, ਸਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਸਾਰੇ ਫਾਜ਼ਿਲਕਾ ਦੇ ਲੋਕਾਂ ਇੱਕ ਦੂਜੇ ਨਾਲ ਪਿਆਰ ਹੀ ਇੰਨਾ ਹੈ ਵੀ ਕਿਤੇ ਜਾਣੇ ਨਹੀਂ ਚਾਹੁੰਦੇ।
ਵਾਹ। ਫਾਜ਼ਿਲਕਾ ਦੇ ਲੋਕ ਹਰ ਤਰ੍ਹਾਂ ਦਾ ਸਹਿਯੋਗ ਕਰਨਗੇ ਹਿੰਦੁਸਤਾਨ ਦੀ ਫੌਜ ਨਾਲ, ਫਾਜ਼ਿਲਕਾ ਦੇ ਪ੍ਰਸ਼ਾਸਨ ਨਾਲ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ, ਧੰਨਵਾਦ ਜੀ।